ਅੱਜ ਜਿਹੜਾ ਇੰਟਰਨੈਟ ਤੁਸੀਂ ਵਰਤ ਰਹੇ ਹੋ, ਜਿਸ Android ਫੋਨ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਜਿਸ ਸੁਪਰ ਕੰਪਿਊਟਰਸ ਦੇ ਉੱਤੇ ਸਾਡਾ ਡਾਟਾ ਜਿਹੜਾ ਸਟੋਰ ਹੁੰਦਾ, ਇਹ ਸਭ ਇੱਕ 21 ਸਾਲ ਦੇ ਵਿਦਿਆਰਥੀ ਦੇ ਸ਼ੌਂਕ ਤੋਂ ਸ਼ੁਰੂ ਹੋਇਆ, ਉਹਦੀ ਹੌਬੀ ਤੋਂ ਸ਼ੁਰੂ ਹੋਇਆ। ਉਸ ਸਮੇਂ ਉਸ ਕੋਲੇ ਨਾ ਕੋਈ ਕੰਪਨੀ ਸੀ, ਨਾ ਕਰੋੜਾਂ ਦਾ ਇਨਵੈਸਟਮੈਂਟ ਸੀ ਤੇ ਨਾ ਹੀ ਕੋਈ ਮਾਰਕੀਟਿੰਗ ਟੀਮ ਸੀ। ਉਸ ਵਿਦਿਆਰਥੀ ਦਾ ਨਾਂ ਸੀ Linus Torvalds. ਉਸ ਦਾ ਸ਼ੌਂਕ ਬਣਿਆ Linux।
ਇਸ ਨੌਜਵਾਨ ਦਾ ਜਨਮ 1969 ਦੇ ਵਿੱਚ
ਫਿਨਲੈਂਡ ਦੇ ਵਿੱਚ ਹੋਇਆ ਤੇ ਉਹ ਯੂਨੀਵਰਸਿਟੀ ਆਫ ਹੈਲਸਿੰਕੀ ਦਾ ਵਿਦਿਆਰਥੀ ਸੀ। Linus Torvalds ਇੱਕ ਕੰਪਿਊਟਰ ਸਾਇੰਸ ਦਾ ਸਟੂਡੈਂਟ ਸੀ। ਉਹ ਆਪਣੇ ਪਰਸਨਲ ਕੰਪਿਊਟਰ ਲਈ ਇੱਕ ਛੋਟਾ ਜਿਹਾ ਆਪਰੇਟਿੰਗ ਸਿਸਟਮ ਬਣਾਉਣਾ ਚਾਹੁੰਦਾ ਸੀ। Linus ਨੇ ਸੋਚਿਆ ਕਿ ਕਿਉਂ ਨਾ ਮੈਂ ਆਪਣਾ ਇੱਕ ਸਿਸਟਮ ਬਣਾਵਾਂ ਆਪਣੇ ਲਈ, ਆਪਣੇ ਵਰਤਣ ਦੇ ਲਈ। ਤਾਂ ਉਸਨੇ ਯੂਜ਼ਨੈਟ ਫੋਰਮ ਤੇ ਲਿਖਿਆ, "I am doing a free operating system, just a hobby." ਕਿਸੇ ਨੂੰ ਪਤਾ ਸੀ ਕਿ ਇਹ ਹੌਬੀ ਇੱਕ ਦਿਨ ਦੁਨੀਆ ਦੇ ਇੰਟਰਨੈਟ ਦੀ, ਦੁਨੀਆ ਦੇ ਮੋਸਟਲੀ servers ਦੀ ਰੀੜ੍ਹ ਦੀ ਹੱਡੀ ਬਣ ਜਾਵੇਗੀ? ਜਿੱਥੇ ਲੋਕ ਆਪਣੇ ਸੌਫਟਵੇਅਰ ਨੂੰ ਪ੍ਰਾਈਵੇਟ ਰੱਖਦੇ ਆ, Linus ਨੇ ਇਸ ਦੇ ਉਲਟਾ ਫੈਸਲਾ ਕੀਤਾ। ਉਸਨੇ Linux ਦਾ ਸੋਰਸ ਕੋਡ ਸਭ ਦੇ ਲਈ ਫ੍ਰੀ ਕਰ ਦਿੱਤਾ। ਹੁਣ ਕਿਸੇ ਨੂੰ ਵੀ ਅਧਿਕਾਰ ਸੀ ਕਿ ਕੋਡ ਨੂੰ ਪੜ੍ਹ ਸਕਦਾ, ਕੋਡ ਨੂੰ ਬਦਲ ਸਕਦਾ ਤੇ ਕੋਡ ਨੂੰ ਇੰਪਰੂਵ ਕਰ ਸਕਦਾ। ਬਾਅਦ ਦੇ ਵਿੱਚ Linux ਨੂੰ GNU General Public License, GPL ਹੇਠ ਲਿਆਂਦਾ ਗਿਆ। GPL ਦਾ ਮਤਲਬ ਸੀ ਕਿ ਜੇਕਰ ਤੁਸੀਂ Linux ਨੂੰ ਬਦਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਬਦਲਾਅ ਵੀ ਸਭ ਨਾਲ ਸਾਂਝੇ ਕਰਨੇ ਪੈਣਗੇ। ਇਹ ਸੀ ਓਪਨ ਸੋਰਸ ਰੈਵੋਲਿਊਸ਼ਨ ਦੀ ਅਸਲੀ ਸ਼ੁਰੂਆਤ। ਹੁਣ Linux ਇਕੱਲਾ ਨਹੀਂ ਰਿਹਾ, ਦੁਨੀਆ ਭਰ ਦੇ ਪ੍ਰੋਗਰਾਮਰਸ, ਡਿਵੈਲਪਰਸ ਤੇ ਰਿਸਰਚਰਸ ਇਸ ਤੇ ਕੰਮ ਕਰਨ ਲੱਗੇ। ਜਿਹੜਾ ਕੋਡ Linus ਨੇ ਹਜ਼ਾਰਾਂ ਲਾਈਨ ਦਾ ਲਿਖਿਆ ਸੀ, ਉਹ ਹੁਣ ਲੱਖਾਂ ਕਰੋੜਾਂ ਲਾਈਨਸ ਦੇ ਵਿੱਚ ਬਦਲ ਗਿਆ। ਇਸ ਕੰਪਨੀ ਦਾ ਕੋਈ ਬੌਸ ਨਹੀਂ, ਕੋਈ ਫੋਰਸ ਰੂਲ ਨਹੀਂ ਹੈ, ਸਿਰਫ ਕੋਲੈਬੋਰੇਸ਼ਨ, ਟਰਸਟ ਤੇ ਕੁਆਲਿਟੀ। Linux ਨੇ ਸਾਬਤ ਕਰਤਾ ਕਿ ਓਪਨ ਕੋਲੈਬੋਰੇਸ਼ਨ ਕਲੋਜ਼ਡ ਸਿਸਟਮ ਤੋਂ ਵੀ ਵਧੀਆ ਹੋ ਸਕਦੀ ਆ। ਅੱਜ Linux ਦੇ ਜ਼ਿਆਦਾਤਰ ਜਿਹੜੇ ਇੰਟਰਨੈਟ ਦੇ servers ਨੇ, ਉਹ Linux ਤੇ ਚੱਲਦੇ ਆ। ਸੁਪਰ ਕੰਪਿਊਟਰ ਜ਼ਿਆਦਾਤਰ Linux ਤੇ ਚੱਲਦੇ ਆ। Android ਫੋਨ ਜਿਹੜੇ ਅਸੀਂ ਯੂਜ਼ ਕਰਦੇ ਆ, ਉਹਨਾਂ ਦਾ kernel ਇਸ Linux ਤੇ ਬੇਸਡ ਆ। Kernel ਮਤਲਬ ਜਿਹੜਾ ਬੇਸ ਆ, ਉਹ Linux ਤੇ ਚੱਲਦਾ। ਕਲਾਊਡ ਪਲੇਟਫਾਰਮ ਜ਼ਿਆਦਾਤਰ Linux ਵਰਤਦੇ ਆ। Linux ਨੇ ਸਾਨੂੰ ਸਿਖਾਇਆ ਕਿ ਨੌਲੇਜ ਸ਼ੇਅਰ ਕਰਨ ਨਾਲ ਘਟਦਾ ਨਹੀਂਗਾ, ਸਗੋਂ ਵੱਧਦਾ। ਪਾਵਰ ਓਪਨਨੈਸ ਵਿੱਚ ਹੁੰਦੀ ਆ, ਇਨੋਵੇਸ਼ਨ ਕਮਿਊਨਿਟੀ ਨਾਲ ਹੁੰਦੀ ਆ। ਇਹ ਇੱਕ ਕੋਡ ਨਹੀਂ ਹੈ, ਸਗੋਂ ਇੱਕ ਫਿਲਾਸਫੀ ਆ। ਸੋ ਇੱਕ ਸ਼ੌਂਕ, ਇੱਕ ਵਿਦਿਆਰਥੀ ਤੇ ਇੱਕ ਉਹਦਾ ਫੈਸਲਾ ਕਿ ਕੋਡ ਨੂੰ ਮੈਂ ਫ੍ਰੀ ਰੱਖਣਾ, ਜਿਸ ਨੇ ਦੁਨੀਆ ਵਿੱਚ ਸੌਫਟਵੇਅਰ ਦਾ ਫਿਊਚਰ ਬਦਲ ਦਿੱਤਾ।